ਬੀਤੀ ਦੇਰ ਰਾਤ ਪਟਿਆਲਾ ਦੇ ਬਾਰਨ ਨਜ਼ਦੀਕ ਇੱਕ ਪਿੰਡ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ। ਜਨਮ ਦਿਨ ਮਨਾਉਣ ਤੋਂ ਬਾਅਦ ਘਰ ਪਰਤ ਰਹੇ ਉਸ ਮੁੰਡੇ ਦੀ ਮੌਤ ਹੋ ਜਾਂਦੀ ਹੈ, ਜਿਸ ਨੇ ਦਸ ਦਿਨਾਂ ਬਾਅਦ Italy ਜਾਣਾ ਸੀਗਾ। ਇਸ ਸਮੇਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਮੌਜੂਦ ਹਾਂ। ਮੁੰਡੇ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ। ਵਿਕਰਮ ਨਾਮ ਦਾ ਜਿਹੜਾ ਇਹ ਨੌਜਵਾਨ ਹੈ, ਦੱਸਿਆ ਜਾ ਰਿਹਾ, ਜੋ ਕਿ ਆਪਣਾ ਜਨਮ ਦਿਨ ਮਨਾ ਕੇ ਘਰ ਪਰਤਦਾ ਹੈ। ਘਰ ਪਰਤਦੇ ਸਾਰ ਹੀ ਕੁਝ ਵਿਅਕਤੀਆਂ ਦੇ ਵੱਲੋਂ ਉਸ ਉੱਤੇ ਜਾਨਲੇਵਾ ਹਮਲਾ ਹੁੰਦਾ, ਜਿਸ ਤੋਂ ਬਾਅਦ ਉਸਦੀ ਅ, ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਪਿਤਾ ਵੀ ਉੱਥੇ ਮੌਕੇ ਮੌਕੇ ਦੇ ਉੱਤੇ ਮੌਜੂਦ ਹੁੰਦੇ ਨੇ, ਜੋ ਕਿ ਬਚਾਉਣ ਦੇ ਲਈ ਅੱਗੇ ਆਉਂਦੇ ਨੇ ਤੇ ਉਹਨਾਂ ਉੱਤੇ ਵੀ ਜਿਹੜੇ ਹਮਲਾਵਰ ਹੁੰਦੇ ਨੇ, ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਫਿਲਹਾਲ ਉਸ ਮੁੰਡੇ ਦੇ ਜਿਹੜੇ ਨਾਨੀ ਜੀ ਨੇ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਕੀ ਨਾਮ ਕੀ ਸੀਗਾ ਜੀ ਸਭ ਤੋਂ ਪਹਿਲਾਂ, ਜਿਹੜੇ ਅ, ਜ਼ਖਮੀ ਹੋਏ ਹੈਗੇ ਨੇ ਇਸ ਵੇਲੇ ਹਸਪਤਾਲ 'ਚ ਅ, ਅ, ਭਰਤੀ ਨੇ?
ਇਹਦਾ ਨਾਮ ਜੀ ਉਹ ਆ, ਪਤਾ ਨਹੀਂ ਹਰਜਿੰਦਰ, ਮੈਂ ਤਾਂ ਇਹਦਾ ਭਾਈ ਨਾਮ ਲਿਆ ਤਾਂ ਕੱਚਾ ਦਾ ਬਿੱਲਾ ਹੀ ਕਹੀ ਜਾਂਦੇ। ਕੀ ਨਾਮ ਆ ਇਹਦਾ ਪ੍ਰਾਹੁਣੇ ਦਾ? ਮੇਰਾ ਤਾਂ ਪੁੱਤ ਦਿਮਾਗ ਨਹੀਂ।
ਕੋਈ ਗੱਲ ਨਹੀਂ। ਤੇ ਕੀ ਲੱਗਦਾ ਕਿਵੇਂ ਹਮਲਾ ਕਿਵੇਂ ਹੁੰਦਾ ਜਦੋਂ ਇੱਕਦਮ ਘਰ ਮੌਜੂਦ ਹੁੰਦੇ?
ਮੁਝੇ ਪਤਾ ਹੀ ਨਹੀਂ, ਘਰੇ ਹੀ ਨਹੀਂ ਜਿਵੇਂ ਮੈਂ ਹੀ ਘਰੇ ਹੀ ਨਹੀਂ ਸੀ, ਤਾਂ ਮੈਂ ਦੱਸਾਂ ਤੁਹਾਨੂੰ ਵੀ ਐ ਹਮਲਾ ਹੋਇਆ। ਸੁਣਦੀ ਆ ਬਸ ਇਹਨਾਂ ਤੇ ਵੀ ਮੁੰਡੇ ਦਾਰੂ ਦੂਰੂ ਪੀ ਕੇ ਫਿਰ ਉਹਨੂੰ ਬਸ ਗਾਲਾਂ ਗੂਲਾਂ ਕੱਢਣ ਲੱਗੇ ਕੋਠਿਆਂ 'ਤੇ ਚੜ੍ਹ ਕੇ। ਆ ਚੱਲ ਉਹਨਾਂ ਨੇ ਆਪਣਾ ਮੁੰਡਾ ਬੰਦ ਕਰ ਲਿਆ ਹੋਣਾ ਉਹਦੇ ਬਾਪ ਨੂੰ।
ਜਨਮ ਦਿਨ ਸੀਗਾ, ਜਨਮ ਦਿਨ ਮਨਾਉਣ ਤੋਂ ਬਾਅਦ ਘਰ ਆ ਰਿਹਾ ਸੀ ਵਾਪਸ।
ਮੈਨੂੰ ਨਹੀਂ ਜੀ ਪਤਾ ਵੀ ਜਨਮ ਦਿਨ ਆ ਰਿਹਾ ਤਾਂ ਘਰਾਂ ਦਾ ਘ- ਹੈ ਘਰਾਂ ਦਾ।
ਕਿੰਨੇ ਬੱਚੇ ਕਿੰਨੇ ਸਨ ਮਾਂ-ਬਾਪ ਦੇ?
ਬੱਚੇ ਪੁੱਤ ਤਿੰਨ ਤੇ ਦੋ ਮੁੰਡੇ ਤੇ ਇੱਕ ਇੱਕ ਲੜਕੀ ਹੈ। ਉਹ
ਇੱਕ ਮੁੰਡੇ ਦੀ ਕਹਿ ਰਹੇ, ਕਹਿੰਦੇ ਪਹਿਲਾਂ ਵੀ ਜਿਹੜੀ ਡੈਥ ਹੋਈ ਹੈ, ਉਸ ਤੋਂ ਬਾਅਦ ਇਕੱਲਾ ਹੀ ਰਹਿ ਗਿਆ ਸੀ।
ਹਾਂ ਜੀ, ਇਕੱਲਾ ਹੀ। ਉਹ ਤਾਂ ਬਿਮਾਰ ਸੀ, ਉਹ ਸ਼ੂਗਰ ਤੋਂ।
ਬਾਹਰ ਦਾ ਕਹਿ ਰਹੇ ਨੇ ਬਾਰ-ਬਾਰ, ਕਹਿੰਦੇ ਵੀ ਬਾਹਰ ਚੱਲਾ ਸੀ, ਦਸ ਦਿਨਾਂ ਬਾਅਦ ਟਿਕਟ ਵੀ ਲੱਗੀ ਹੋਈ ਸੀਗੀ, ਸਿਰਫ ਕੁਝ ਦਿਨਾਂ ਬਾਅਦ ਬਾਹਰ ਜਾਣਾ ਸੀਗਾ। ਤੇ ਹਮਲਾ ਹੁੰਦਾ ਕੀ ਹੈ, ਕੋਈ ਕਾਰਨ ਪਤਾ ਲੱਗਿਆ ਹੁਣ ਤੱਕ ਕਿ ਨਹੀਂ?
ਕੀ ਪਤਾ ਜੀ ਕੀ ਹੋਇਆ, ਹੁਣ ਮਾਲਕ ਨੂੰ ਪਤਾ, ਸਾਨੂੰ ਮੈਨੂੰ ਤਾਂ ਪਤਾ ਨਹੀਂ ਭਾਈ ਵੀ ਕੀ ਉਹਨਾਂ ਦੇ ਮਨ ਚ ਆਈ ਆ, ਕੀ ਕਰਿਆ ਉਹਨਾਂ ਨੇ ਕੀ ਨਹੀਂ।
ਉਮਰ ਕਿੰਨੀ ਸੀਗੀ ਮੁੰਡੇ ਦੀ?
ਛੇਵਾਂ ਸਾਲ ਲੱਗਿਆ ਜੀ ਹੁਣ ਕੱਲ੍ਹ।
ਤੇ ਨੌਕਰੀ ਵੀ ਕਰਦਾ ਰਿਹਾ ਪਹਿਲਾਂ ਕਿਸੇ ਪਟਿਆਲਾ ਦੇ ਹਸਪਤਾਲ ਦੇ ਵਿੱਚ?
ਹਸਪਤਾਲ 'ਚ ਲੱਗਿਆ ਰਿਹਾ ਜੀ, ਅਮਰ ਹਸਪਤਾਲ ਮੈਂ ਲਾਇਆ ਮੈਂ ਤਾਂ ਕੰਮ ਤਾਂ ਲੱਗਿਆ ਵੀ ਤਾਂ ਹੁਣ ਨਹੀਂ ਜਣੋ, ਹੁਣ ਉਹਦੇ ਕਰਕੇ ਬਸ ਹਟਿਆ।
ਹੋਰ ਕੋਈ ਪੁ- ਪੁਰਾਣੀ ਕੋਈ ਰੰਜਿਸ਼ ਤਾਂ ਨਹੀਂ ਲੱਗਦੀ ਵੀ ਜਿਵੇਂ ਪਿੰਡਾਂ ਦੇ ਵਿੱਚ ਕਰਕੇ ਘਰਾਂ ਦੇ ਵਿੱਚ ਹੁੰਦੀ ਹੈ, ਕੋਈ ਉਹੋ ਜਿਹੀ ਕੋਈ ਗੱਲਬਾਤ?
ਨਾ ਬੱਚੇ ਤਾਂ ਐਨ ਵਰਤਦੇ ਤੇ ਚਾਹ ਪਾਣੀ ਪੀਂਦੇ ਉੱਧਰ ਉੱਧਰ ਘਰ ਬਾ- ਉਹਨਾਂ ਦੇ ਮਾਂ ਬਾਪ ਵੀ ਆਉਂਦੇ ਆ, ਮੈਂ ਵੀ ਜਾਂਦੀ ਹਾਂ ਉਹਨਾਂ ਦੇ, ਕੋਈ ਬਾਤ ਨਹੀਂ।
ਕਿਸੇ ਉਸ ਗੱਲ ਨੂੰ ਲੈ ਕੇ ਤਾਂ ਨਹੀਂ ਸੀਗਾ ਕਿ ਹਾਂ ਕਿਤੇ ਬਾਹਰ ਚੱਲਿਆ, ਕਿਉਂਕਿ ਅਕਸਰ ਹੀ ਜਿਹੜੇ ਨੌਜਵਾਨ ਹੁੰਦੇ ਉਹਨਾਂ 'ਚ ਬੜੀ ਇ- ਇੱਕ ਦੂਜੇ ਨੂੰ ਲੈ ਕੇ ਈਰਸ਼ਾ ਹੁੰਦੀ ਹੈ ਕਿ ਹਾਂਜੀ ਇੱਕ ਇਹ ਕਾਮਯਾਬੀ ਦੇ ਰਸਤੇ ਤੇ ਚੱਲ ਰਿਹਾ।
ਚੱਲਿਆ ਆਹੀ ਗੱਲ, ਆਹੀ ਗੱਲ, ਆਹੀ ਕਰਿਆ ਨੀ ਜੀ ਉਹਨਾਂ ਨੇ ਵੀ ਇਹ ਬਾਹਰ ਕਿਵੇਂ ਵਗ ਜੇ, ਉਰੀ ਮਾਰ ਦੋ ਇਹਨੂੰ ਹੂੰ, ਵੀ ਸਾਤੇ ਉੱਪਰ ਨਾ ਹੋ ਜੇ, ਹੋਰ ਆਹੀ ਗੱਲ ਹੋਣੀ, ਹੋਰ ਤਾਂ ਕੋਈ ਗੱਲ।
ਤੁਸੀਂ ਆਪੇ ਸਮਝ ਲਓ ਆਹੀ ਹੋਣੀ। ਜੇ ਕੋਈ ਜਿੱਦ ਨਹੀਂ, ਬਹਿਸ ਨਹੀਂ, ਲੜਾਈ ਨਹੀਂ, ਝਗੜਾ ਨਹੀਂ, ਕੋਈ ਗਾਲ ਨਹੀਂ, ਕੁਛ ਵੀ ਨਹੀਂ।
ਇਕਲੌਤਾ ਸਹਾਰਾ ਸੀ ਮਾਂ-ਬਾਪ ਦਾ, ਹੁਣ ਮਾਂ-ਬਾਪ ਦਾ ਕੀ ਲੱਗਦਾ ਵੀ ਕਿਵੇਂ ਗੁਜ਼ਾਰਾ ਹੋਏਗਾ?
ਇਹ ਪਤਾ ਜੀ ਹੁਣ ਕੀ ਬਣੂਗਾ, ਉਹ ਤਾਂ ਆਪ ਬਿਮਾਰ ਰਹਿੰਦਾ ਜੀ ਬਾਪ।
ਪਿਤਾ ਕਿੰਨੇ ਕੁ ਗੰਭੀਰ ਜ਼ਖਮੀ ਆ ਉਸ ਮੁੰਡੇ ਦੇ?
ਮੈਂ ਤਾਂ ਦੇਖਿਆ ਨਹੀਂ ਜੀ ਅੰਦਰ, ਮੈਂ ਤਾਂ ਉੱਥੇ ਹੀ ਮਰ ਜੂੰਗੀ। ਕਹਿੰਦੇ ਉਹਦੇ ਵੀ ਸਿਰ ਪਾੜਿਆ ਪਿਆ, ਬਾਹਾਂ ਬੂਹਾਂ ਪਰ ਟਾਕੂਏ ਮਾਰੇ ਪਏ ਆ। ਛੇ ਨੰਬਰ ਵਾਰਡ 'ਚ ਜਾ ਕੇ ਦੇਖਿਓ। ਮੈਂ ਨਹੀਂ ਗਈ ਹੈਗੀ, ਮੈਂ ਤਾਂ ਮੈਂ ਤਾਂ ਜੀ ਉਰੀ ਆਈ ਹਾਂ ਬਸ, ਚਾਰ ਦਿਨ ਹੋ ਗਏ ਤੇ ਮੈਂ ਤਾਂ ਗਈ ਵੀ ਤੀ। ਮੈਨੂੰ ਛੱਡ ਕੇ ਆਇਆ ਉੱਥੇ, ਕੋਈ ਵਾਸਤਾ ਨਹੀਂ,
ਗੱਲ ਹੋਈ ਹੋਏਗੀ ਆਖਰੀ ਵਾਰ, ਕੁਝ ਦੱਸਿਆ ਹੋਏਗਾ ਕੋਈ?
ਕੋਈ ਗੱਲ ਨਹੀਂ। ਹੱਸ ਕੇ ਆਇਆ ਨਾ ਆਰਾਮ ਨਾਲ, ਚੰਗਾ ਬੀਬੀ ਕਹਿੰਦਾ ਮੈਂ ਜਾ ਰਿਹਾ, ਬਾਏ। ਕੋਈ ਗੱਲਬਾਤ ਤਾਂ ਪੁੱਤ ਹੈ ਹੀ ਨਹੀਂ ਜੀ। ਉਹਨਾਂ ਨੇ ਤਾਂ ਧੋਖੇ ਨਾਲ ਪਤਾ ਨਹੀਂ ਕੀ ਉਹਨਾਂ ਦਾ ਕੀ ਕੱਢਿਆ ਕੀ ਪਤਾ ਨਹੀਂ, ਉਹ ਰੱਬ ਨੂੰ ਪਤਾ। ਕੋਈ ਲੜਾਈ, ਕੋਈ ਝਗੜਾ ਕਿਸੇ ਮਾਂ ਬਾਪ ਨਾਲ ਨਹੀਂ, ਕਿਸੇ ਕੁੜੀਆਂ ਨਾਲ ਨਹੀਂ, ਕੋਈ ਗੱਲ ਨਹੀਂ।
ਪ੍ਰਸ਼ਾਸਨ ਨੂੰ ਕੀ ਗੁਹਾਰ ਲਗਾਉਣਾ ਚਾਹੋਗੇ, ਪੁਲਿਸ ਪ੍ਰਸ਼ਾਸਨ ਨੂੰ, ਕਿ ਕਿਸ ਤਰੀਕੇ ਦਾ?
ਆਇਆ ਪੁੱਤ ਜੇ ਮੈਂ ਕੁਛ ਨਹੀਂ ਕਰ ਸਕਦੀ, ਮੈਂ ਹੁਣ ਜੇ ਇੱਥੇ ਹੈ ਹੀ ਨਹੀਂ ਸੀ ਮੌਕੇ ਪਰ। ਜੇ ਮੈਂ ਮੌਕੇ ਪਰ ਹੁੰਦੀ ਮੈਂ ਤੁਹਾਨੂੰ ਤਾਂ ਸਾਰਾ ਕੁਝ ਦੱਸ ਦਿੰਦੀ। ਜੇ ਘਰਾਂ ਉਹੀ ਤੇ ਬਸ ਦੋਏ ਮਾਵਾਂ ਧੀਆਂ ਤੇ ਉਹਨਾਂ ਨੂੰ ਪੁੱਛ ਲਿਆ ਹੁਣ ਆ ਜਾਣ, ਉਹਨਾਂ ਨੂੰ ਸਾਰਾ ਪਤਾ ਤੇ ਉਹਨਾਂ ਨੇ ਦੇਖੀ ਲੜਾ- ਲਾ- ਉਹ ਮਾਰਦੇ। ਉਹ ਕੁੜੀ ਛਡਾਉਣ ਲੱਗੀ, ਕਹਿੰਦੀ ਮੇਰੇ ਸਾਹਮਣੇ ਤਿੰਨ ਟਾਕੂ ਹੀ ਮਾਰਤੇ ਉਹਨਾਂ ਨੇ ਸਿਰ 'ਚ ਮੁੰਡੇ ਦੇ। ਜੋ ਮੂਹਰੇ ਹੁੰਦੀ ਉਹਦੇ ਮਾਰ ਦਿੰਦੇ, ਬਾਪ ਦੇ ਤਾਂ ਮਾਰਤੇ, ਉਹਨੂੰ ਵੀ ਮਾਰ ਦਿੰਦੇ, ਉਹ ਚ ਕਿਸੇ ਤਾਂ ਕੁੜੀ ਚ ਉਹਦੇ ਵੀ ਸਿਰ 'ਚ ਮਾਰ ਸਕਦੇ ਤੇ। ਮੈਂ ਤਾਂ ਇੰਨੀ ਕੁ ਸੁਣੀ ਆ ਪੁੱਤ, ਮੈਂ ਦੇਖੀ ਨਹੀਂ, ਮੈਂ ਤਾਂ ਇੱਥੇ ਘਰਾਂ ਹੈ ਨਹੀਂ ਸੱਚੀ ਕਹਿ ਰਹੀ।
ਤਾਂ ਵੀ
ਮੇਰਾ ਪਿਆ ਬੈਗ ਦੇਖ ਲਓ, ਕੱਪੜੇ ਲੱਦੇ ਪਏ ਆ। ਮੈਂ ਤਾਂ ਬਸ ਉੱਥੇ ਭਵਾਨੀਗੜ੍ਹ ਤੋਂ ਮੈਨੂੰ ਕਹਿੰਦੇ ਵਿੱਕੀ ਦੇ ਸੱਟਾਂ ਲੱਗੀਆਂ ਵੀ ਤੂੰ ਬੀਬੀ ਆ ਜਾ ਘਰਾਂ, ਵੀ ਅਸੀਂ ਤਾਂ ਹਸਪਤਾਲ ਵਿੱਚ, ਤੂੰ ਘਰਾਂ ਆ ਜਾ। ਉਹ ਮੈਨੂੰ ਕੀ ਪਤਾ ਵੀ ਉਰੇ ਕੀ ਹੋ ਰਿਹਾ, ਉਰੇ ਆ ਕੇ ਪਤਾ ਲੱਗਿਆ ਮੈਨੂੰ ਵੀ ਆਹ ਕੁਛ ਹੋ ਗਿਆ।
ਬੀਤੀ ਜਿਹੜਾ ਬਾਰਨ ਹੈਗਾ ਉੱਥੇ ਬੀਤੀ ਦੇਰ ਰਾਤ ਹੈ ਇੱਕ ਨੌਜਵਾਨ ਉੱਤੇ, ਜਿਸ ਦੀ ਉਮਰ ਚੌਵੀ ਸਾਲ ਦੱਸੀ ਜਾ ਰਹੀ ਹੈ, ਵਿਕਰਮ ਨਾਮ ਦਾ ਨੌਜਵਾਨ ਸੀਗਾ ਜੋ ਕਿ ਆਪਣਾ ਜਨਮ ਦਿਨ ਮਨਾ ਕੇ ਘਰ ਵਾਪਸ ਪਰਤਦਾ ਹੈ ਅਤੇ ਰਸਤੇ ਦੇ ਵਿੱਚ ਹੀ ਕੁਝ ਜਿਹੜੇ ਪਿੰਡ ਦੇ ਹੀ ਰਹਿਣ ਵਾਲੇ ਜਿਹੜੇ ਉਹਦੇ ਪੜੋਸੀ ਹੁੰਦੇ ਨੇ, ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਇਹ ਹਮਲਾ ਇੰਨਾ ਘਾਤਕ ਹੁੰਦਾ ਹੈ ਕਿ ਉਸਦੇ ਉਹ ਵੀ ਜ਼ਖਮੀ ਹੁੰਦਾ ਹੈ, ਇਹ ਹਸਪਤਾਲ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ ਤੇ ਪਿਤਾ ਵੀ ਜਿਹੜੇ ਉਹਨੂੰ ਬਚਾਉਣ ਦੇ ਲਈ ਆਉਂਦੇ ਨੇ, ਉਹਨਾਂ ਦੇ ਵੀ ਜਿਹੜਾ ਜਾਨਲੇਵਾ ਹਮਲਾ ਕੀਤਾ ਜਾਂਦਾ। ਫਿਲਹਾਲ ਉਹ ਸੀਰੀਅਸ ਨੇ, ਜਿਹੜੇ ਹਸਪਤਾਲ ਰਜਿੰਦਰਾ ਦੇ ਵਿਚਕਾਰ ਭਰਤੀ ਨੇ, ਇਲਾਜ ਜਿਹੜਾ ਉਹਨਾਂ ਦਾ ਚੱਲ ਰਿਹਾ ਹੈ ਤੇ ਨਾਲ ਹੀ ਜਿਹੜੀ ਪੁਲਿਸ ਹੈ ਉਹ ਅਗਲੀ ਕਾਰਵਾਈ ਵੀ ਜਿਹੜੀ ਹੈ ਉਹ ਸ਼ੁਰੂ ਕਰ ਚੁੱਕੀ ਹੈ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ ਦਾ ਅਨਮਿਊਟ।